ਲੈ ਜੂਗੀ ਬੈਕੁੰਠ ਮਨਾ ਮੇਰਿਆ, ਇੱਕ ਘੜੀ ਸਤ ਸੰਗ ਦੀ। ਤੈਨੂੰ ਲੈ ਜੂਗੀ ਬੈਕੁੰਠ ਮਨਾ ਮੇਰਿਆ, ਇੱਕ ਘੜੀ ਸਤ ਸੰਗ ਦੀ। ਤੈਨੂੰ ਲੈ ਜੂਗੀ ਬੈਕੁੰਠ ਮਨਾ ਮੇਰਿਆ, ਇੱਕ ਘੜੀ ਸਤ ਸੰਗ ਦੀ। ਤੈਨੂੰ ਲੈ ਜੂਗੀ ਬੈਕੁੰਠ ਮਨਾ ਮੇਰਿਆ, ਇੱਕ ਘੜੀ ਸਤ ਸੰਗ ਦੀ। ਇੱਕ ਘੜੀ ਜੀ ਸਤ ਸੰਗ ਦੀ, ਇੱਕ ਘੜੀ ਜੀ ਸਤ ਸੰਗ ਦੀ। ਇੱਕ ਘੜੀ ਜੀ ਸਤ ਸੰਗ ਦੀ, ਇੱਕ ਘੜੀ ਜੀ ਸਤ ਸੰਗ ਦੀ। ਲੈ ਜੂਗੀ ਬੈਕੁੰਠ ਮਨਾ ਮੇਰਿਆ, ਲੈ ਜੂਗੀ ਬੈਕੁੰਠ ਮਨਾ ਮੇਰਿਆ।
ਲੈ ਜੂਗੀ ਬੈਕੁੰਠ ਮਨਾ ਮੇਰਿਆ, ਇੱਕ ਘੜੀ ਸਤ ਸੰਗ ਦੀ। ਲੈ ਜੂਗੀ ਬੈਕੁੰਠ ਮਨਾ ਮੇਰਿਆ, ਇੱਕ ਘੜੀ ਸਤ ਸੰਗ ਦੀ। ਕਬੀਰ ਇੱਕ ਘੜੀ ਆਧੀ ਘਰੀ ਆਧੀ ਹੂੰ ਤੇ ਭਗਤਨ ਸੇਤੀ ਕੋਸ਼ਟੇ ਜੋ ਕੀਨੇ ਸੋ ਲਾਭ। ਕਬੀਰ ਸਾਹਿਬ ਜੀ ਬਚਨ ਕਰਦੇ ਆ, ਕਬੀਰ ਇੱਕ ਘੜੀ ਆਧੀ ਘਰੀ ਆਧੀ ਹੂੰ ਤੇ ਆਧ। ਕਹਿੰਦੇ ਇੱਕ ਘੜੀ ਜਿੰਨਾ ਸਮਾਂ, ਇੱਕ ਘੜੀ ਕਿਹਨੂੰ ਕਹਿੰਦੇ ਆ? ਗੁਰਮੁਖ ਪਿਆਰਿਓ, ਚੌਵੀ ਮਿੰਟਾਂ ਦੀ ਇੱਕ ਘੜੀ ਹੁੰਦੀ ਹੈ। ਇੱਕ ਘੜੀ ਆਧੀ ਘੜੀ, ਉਹਦਾ ਅੱਧ ਲਾ ਲਈਏ ਬਾਰਾਂ ਮਿੰਟ। ਹੁਣ ਕਬੀਰ ਸਾਹਿਬ ਜੀ ਕਹਿੰਦੇ ਜੇ ਚੌਵੀ ਮਿੰਟ ਦਾ ਸਮਾਂ ਨਹੀਂ ਤਾਂ ਬਾਰਾਂ ਮਿੰਟ ਹੀ ਗੁਰੂ ਚਰਨਾਂ ਦੇ ਵਿੱਚ ਬਹਿ ਜਾ। ਪਰ ਜੇ ਬਾਰਾਂ ਮਿੰਟ ਦਾ ਵੀ ਸਮਾਂ ਨਹੀਂ, ਆਧੀ ਹੂੰ ਸੇ ਆਧ, ਛੇ ਮਿੰਟ ਵੀ ਗੁਰੂ ਚਰਨਾਂ ਦੇ ਵਿੱਚ ਬੈਠ ਜਾਵੇਂ, ਆਧੀ ਹੂੰ ਸੇ ਆਧ ਤਿੰਨ ਮਿੰਟ ਦਾ ਸਮਾਂ। ਤਿੰਨ ਮਿੰਟ ਤਾਂ ਕੱਢ ਹੀ ਸਕਦਾ, ਪਰ ਤਿੰਨ ਮਿੰਟ ਬਹਿਣਾ ਵੀ ਕਈ ਵਾਰ ਔਖਾ ਹੋ ਜਾਂਦਾ ਹੈਗਾ। ਗੱਜ ਕੇ ਆਖੋ ਸਤਨਾਮ। ਗੁਰੂ ਚਰਨਾਂ ਦੇ ਵਿੱਚ ਜੁੜ ਬੈਠ ਕੇ ਗੁਰਬਾਣੀ, ਗੁਰਬਾਣੀ ਦਾ ਕੀਰਤਨ, ਕਥਾ ਵਿਚਾਰਾਂ, ਇਹ ਸ਼ਰਵਣ ਕਰਨਾ ਸਭ ਤੋਂ ਔਖਾ ਕੰਮ ਹੈ। ਬਾਣੀ ਪੜ੍ਹਨੀ, ਬਾਣੀ ਸ਼ਰਵਣ ਕਰਨੀ, ਨਾਮ ਜਪਣਾ, ਨਾਮ ਜਪਾਉਣਾ ਸਭ ਤੋਂ ਔਖਾ ਕੰਮ ਹੈ।
ਸਤਿਗੁਰੂ ਜੀ ਕਹਿੰਦੇ ਆ, ਕਹਿੰਦੇ ਸਤ ਸੰਗਤ ਦੀ ਇੱਕ ਘੜੀ ਤੈਨੂੰ ਬੈਕੁੰਠ ਲਿਜਾਣ ਦੀ ਸਮਰੱਥਾ ਰੱਖਦੀ ਹੈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਿਉਂ? ਕਿਉਂਕਿ ਸਤ ਸੰਗਤ ਦੇ ਵਿੱਚ ਕੇਵਲ ਹੀ ਕੇਵਲ ਸੱਤ ਦੀ ਵਿਚਾਰ ਹੁੰਦੀ ਹੈ। ਸੱਚ ਦੇ ਨਾਲ ਜੁੜਨਾ ਕਿਵੇਂ ਆ ਇਹ ਦੱਸਿਆ ਜਾਂਦਾ ਹੈ, ਜੁੜ ਕੇ ਕਰਨਾ ਕੀ ਹੈ ਇਹ ਦੱਸਿਆ ਜਾਂਦਾ, ਇਹਨੂੰ ਕਹਿੰਦੇ ਆ ਗਿਆਨ ਹੋਣਾ। ਫਿਰ ਅਗਿਆਨਤਾ ਨੂੰ ਕੋਈ ਥਾਂ ਕੋਈ ਜਗ੍ਹਾ ਨਹੀਂ ਰਹਿ ਜਾਂਦੀ। ਸਤਿਗੁਰ ਕਹਿੰਦੇ ਜਿਨ ਮਸਤਕ ਧੁਰ ਹਰ ਲਿਖਿਆ ਤਿੰਨਾ ਸਤਿਗੁਰ ਮਿਲਿਆ ਰਾਮ ਰਾਜੇ। ਫਿਰ ਮਹਾਰਾਜ ਕਹਿੰਦੇ ਅਗਿਆਨ ਅੰਧੇਰਾ ਕਟਿਆ। ਜਦੋਂ ਸਤ ਸੰਗਤ ਦੇ ਵਿੱਚ ਬੈਠੇਗਾ, ਜੁੜੇਗਾ, ਮਨ ਨੂੰ ਜੋੜਨ ਦਾ ਯਤਨ ਕਰੇਗਾ, ਅਗਿਆਨਤਾ ਦਾ ਅੰਧੇਰਾ ਤੇਰੇ ਅੰਦਰੋਂ ਖਤਮ ਹੋ ਜਾਵੇਗਾ। ਗੁਰ ਗਿਆਨ ਘਟ ਬਲਿਆ, ਤੇਰੇ ਅੰਦਰ ਗੁਰੂ ਗਿਆਨ ਦਾ ਦੀਵਾ ਬਾਲ ਦਵੇਗਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਛੱਤੀ ਮਹਾਂਪੁਰਖਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਪਰ ਉਹਨਾਂ ਨੂੰ ਜੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਗਿਆਨ ਹੋਇਆ ਤਾਂ ਬਹੁਤ ਵੱਡੀਆਂ ਪਦਵੀਆਂ ਵੀ ਪ੍ਰਾਪਤ ਹੋ ਗਈਆਂ। ਅਕਾਲ ਪੁਰਖ ਦਾ ਗਿਆਨ ਭਾਈ ਕਾਹਨੇ ਵਰਗੇ ਗੁਰਮੁਖ ਪਿਆਰਿਓ, ਭਾਈ ਸੱਜੂ ਵਰਗੇ ਮਹਾਰਾਜ ਕੋਲ ਆਏ ਸੀ, ਕਹਿੰਦੇ ਮਹਾਰਾਜ ਕਿਰਪਾ ਕਰੋ ਸਾਡੀ ਬਾਣੀ ਐ ਲਿਖੀ ਪਈ ਆ, ਬਸ ਦਰਜ ਕਰ ਦਿਓ। ਮਹਾਰਾਜ ਕਹਿੰਦੇ ਬਾਣੀ ਸੁਣਾਓ ਪਹਿਲਾਂ। ਜਦੋਂ ਉਹਨਾਂ ਦੀ ਬਾਣੀ ਲਿਖੀ ਹੋਈ ਸੁਣੀ ਨਾ ਮਹਾਰਾਜ ਨੇ, ਮਹਾਰਾਜ ਕਹਿੰਦੇ ਇਹ ਨਹੀਂ ਦਰਜ ਹੋ ਸਕਦੀ। ਕਹਿੰਦੇ ਮਹਾਰਾਜ ਕਿਉਂ? ਕਹਿੰਦੇ ਇਹਦੇ ਵਿੱਚ ਤੁਹਾਡੀ ਮੈਂ ਬੋਲਦੀ ਹੈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਮਹਾਰਾਜ ਕਿਉਂ? ਕਹਿੰਦੇ ਇਹਦੇ ਵਿੱਚ ਗਿਆਨ ਦੀ ਗੱਲ ਕੋਈ ਨਹੀਂ, ਅਗਿਆਨ ਦੀ ਹੈ। ਜਿਹੜਾ ਮੈਂ ਪਣਾ ਇਹ ਅਗਿਆਨ ਹੈ, ਇਹ ਝੂਠ ਹੈ, ਇਹ ਕੂੜ ਹੈ, ਪਰ ਇਹਨੂੰ ਅਸੀਂ ਸੱਚ ਮੰਨਿਆ ਹੋਇਆ, ਤਾਂ ਹੀ ਅਗਿਆਨਤਾ ਕਹਿੰਦੇ ਆ ਨਾ ਜੀ। ਅਗਿਆਨ ਦਾ ਭਾਵ ਕੀ ਹੈ? ਜੇ ਤਾਂ ਗੱਗੇ ਨੂੰ ਸਿਹਾਰੀ ਆੜੇ ਕੰਨਾ ਨੰਨਾ ਗਿਆਨ ਪੈ ਗਿਆ, ਜੇ ਮੂਹਰੇ ਆੜਾ ਲੱਗ ਗਿਆ ਤਾਂ ਅਗਿਆਨ ਪੈ ਗਿਆ। ਅਗਿਆਨ ਕੀ ਹੈ? ਸੱਚ ਨੂੰ ਝੂਠ ਮੰਨਣਾ, ਝੂਠ ਨੂੰ ਸੱਚ ਮੰਨਣਾ। ਰਾਤ ਨੂੰ ਚਾਨਣ ਮੰਨਣਾ, ਹਨੇਰੇ ਨੂੰ ਚਾਨਣ ਨੂੰ ਹਨੇਰਾ ਮੰਨਣਾ। ਕਿੰਨਾ ਅੰਤਰ ਹੈ, ਕਿੰਨਾ ਫਰਕ ਪੈ ਗਿਆ। ਇਹ ਮਹਾਰਾਜ ਕਹਿੰਦੇ ਅਗਿਆਨਤਾ ਤੇਰੀ, ਇਹ ਅਗਿਆਨਤਾ ਦਾ ਅੰਧੇਰਾ ਗੁਰੂ ਕੱਟਦਾ ਹੈਗਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਅਗਿਆਨ ਅੰਧੇਰਾ ਕੱਟਿਆ, ਗੁਰ ਗਿਆਨ ਘਟ ਬਲਿਆ। ਗੁਰੂ ਨੇ ਫਿਰ ਆਪਣੇ ਗਿਆਨ ਦਾ ਦੀਵਾ ਤੇਰੇ ਹਿਰਦੇ ਅੰਦਰ ਬਾਲ ਦੇਣਾ। ਜਦੋਂ ਹਿਰਦਾ ਦੀਵਾ ਆ ਗਿਆਨ ਦਾ ਤੇਰੇ ਹਿਰਦੇ ਅੰਦਰ ਬਲ ਪਿਆ ਨਾ, ਫਿਰ ਗੁਰੂ ਦੇ ਨਾਲ ਮਿਲਾਪ ਹੋ ਜਾਣਾ, ਫਿਰ ਤੇਰੇ ਲੇਖੇ ਚੋਖੇ ਸਾਰੇ ਖਤਮ ਹੋ ਜਾਣੇ ਆ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਫਿਰ ਗੁਰੂ ਕਿਰਪਾ ਕਰਦਾ, ਫਿਰ ਗੁਰੂ ਰਹਿਮਤ ਕਰਦਾ। ਸਤ ਸੰਗਤ ਦੇ ਵਿੱਚ ਜੁੜ ਬੈਠਣ ਦਾ ਬਹੁਤ ਵੱਡਾ ਮਹੱਤਵ ਹੈ। ਕਬੀਰ ਏਕ ਘੜੀ ਆਧੀ ਘਰੀ ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਜਿੰਨਾ ਕੁ ਵੀ ਸਮਾਂ ਮਿਲੇ ਸਤ ਸੰਗਤ ਦੇ ਵਿੱਚ ਜ਼ਰੂਰ ਆਉਣਾ ਚਾਹੀਦਾ। ਪਰ ਆਪਾਂ ਤਾਂ ਉਦੋਂ ਯਤਨ ਕਰਦੇ ਹਾਂ ਜਦੋਂ ਬਾਬੇ ਆਨੰਦ ਸਾਹਿਬ ਪੜ੍ਹਨ ਲੱਗ ਜਾਂਦੇ ਆ ਵੀ ਹੁਣ ਨਾਲੇ ਅਰਦਾਸ ਹੋ ਜਾਣੀ ਆ, ਦੇਗਾਂ ਵਰਤਣਗੀਆਂ, ਲੰਗਰ ਚੱਲੂ, ਚਲੋ ਚੱਲੀਏ ਬਈ। ਫਿਰ ਤਿਆਰੀਆਂ ਖਿੱਚਦੇ ਹਾਂ ਵੀ ਹੁਣ ਜਾਣ ਦਾ ਮੌਕਾ ਹੋ ਗਿਆ। ਇਹ ਗੁਰੂ ਕਿਰਪਾ ਜਿਨ੍ਹਾਂ ਦੇ ਉੱਤੇ ਗੁਰੂ ਬਖਸ਼ਿਸ਼ ਕਰਦਾ, ਉਹੀ ਆ ਕੇ ਗੁਰੂ ਦੀ ਗੱਲ ਸੁਣੇਗਾ ਨਾ, ਜਿਹਦੇ ਕੋਲੋਂ ਅਗਿਆਨ ਦਾ ਅੰਧੇਰਾ ਖਤਮ ਹੋ ਗਿਆ, ਜਿਹਦੇ ਹਿਰਦੇ ਅੰਦਰੋਂ ਗੁਰਮੁਖ ਪਿਆਰਿਓ ਅਗਿਆਨ ਦਾ ਅੰਧੇਰਾ ਕੱਟਿਆ ਗਿਆ, ਉਹ ਆ ਕੇ ਗੁਰੂ ਦੀ ਗੱਲ ਸੁਣਨ ਦੇ ਲਈ ਯਤਨ ਕਰੇਗਾ। ਬਹੁਤ ਪ੍ਰੇਮੀ ਮਿਲਦੇ ਆ ਜਿਹੜੇ ਸਤ ਸੰਗਤ ਦੇ ਵਿੱਚ ਕਦੇ ਆਉਂਦੇ ਹੀ ਨਹੀਂ ਸੀ, ਪਰ ਜਦੋਂ ਆਉਣ ਲੱਗ ਪਏ ਹੌਲੀ ਹੌਲੀ ਰੰਗ ਲੱਗਦਾ ਲੱਗਦਾ ਐਸਾ ਰੰਗ ਚੜ੍ਹ ਗਏ, ਅੱਜ ਗੁਰੂ ਵਾਲੇ ਬਣ ਗਏ। ਇਹ ਨਹੀਂ ਹੈ ਵੀ ਬੀਜ ਖਤਮ ਹੀ ਹੋ ਜਾਂਦਾ, ਖਤਮ ਨਹੀਂ ਹੁੰਦਾ। ਬੀਜ ਸੱਚ ਦਾ ਵੀ ਰਹਿੰਦਾ ਤੇ ਝੂਠ ਦਾ ਵੀ ਰਹਿੰਦਾ। ਜਿੱਥੇ ਫੁੱਲ ਇੰਨਾ ਸੋਹਣਾ ਗੁਲਾਬ ਦਾ।